ਹਾਂਜੀ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਖੜੇ ਆ ਬਹੋਨਾ ਪਿੰਡ, ਜ਼ਿਲ੍ਹਾ ਹੈਗਾ ਮੋਗਾ ਤੇ ਮੋਗੇ ਤੋਂ ਇਹ ਪਿੰਡ ਚਾਰ ਕਿਲੋਮੀਟਰ ਦੂਰੀ ਤੇ ਆ। ਇੱਥੇ ਦਵਿੰਦਰ ਸਿੰਘ ਵੈਦ ਕੋਲੇ ਜੋੜਾਂ ਦਾ ਇਲਾਜ, ਬਵਾਸੀਰ ਦਾ, ਹੱਡੀਆਂ ਦਾ, ਮੋਢਿਆਂ ਦਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਕੋਈ ਵੀ ਇਲਾਜ ਇਹ ਤੋਂ ਕਰਵਾ ਸਕਦੇ ਆ, ਠੀਕ ਆ। ਕੋਈ ਭੈਣ ਨੂੰ ਬੱਚਾ ਨਹੀਂ ਕਨਸੀਵ ਹੁੰਦਾ, ਉਹਦੀ ਵੀ ਦਵਾਈ ਅ, ਦਿੰਦੇ ਬਾਬਾ ਜੀ। ਪਰ ਇਹਨਾਂ ਦਾ ਟਾਈਮ ਆ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਤੇ ਅੱਜ ਆਹ ਬਾਈ ਹੁਣੀ ਆਏ ਵੇ ਆ ਮੀਨੀਆਂ ਪਿੰਡ ਤੋਂ। ਅ, ਬਾਬਾ ਜੀ, ਕੀ ਕਿੰਨੀ ਕੁ ਪ੍ਰੋਬਲਮ ਆ ਜੀ ਇਹਨਾਂ ਨੂੰ?
ਇਹਨਾਂ ਨੂੰ ਮੋਢੇ ਦੇ ਵਿੱਚ ਨੁਕਸ ਹੈ ਜੀ ਨਾਲ ਇੱਕ।
ਓਕੇ ਜੀ, ਓਕੇ ਜੀ, ਓਕੇ। ਤੇ ਧੌਣ ਚਵਾਲ ਆ ਤੇ ਆਹ ਦੇਖ ਸਕਦੇ ਆ। ਤੇ ਪਹਿਲਾਂ ਆਹ ਬਾਈ ਆਇਆ ਸੀਗਾ। ਬਾਈ, ਕਿਵੇਂ ਆ ਬਾਬਾ ਜੀ ਦਾ ਇਲਾਜ ਜੀ?
ਨਹੀਂ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ। ਇਹ ਤੇ ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਕੋਲੇ ਆਉਂਦੇ ਆ ਜੀ?
ਮੈਨੂੰ ਪਹਿਲਾਂ ਦੋ ਮਹੀਨੇ ਹੋ ਗਏ ਪਹਿਲਾਂ ਆਏ ਨੂੰ।
ਓਕੇ ਜੀ।
ਮੈਂ ਬੰਦੇ ਨੂੰ ਲੈ ਕੇ ਕੋਈ ਕਿਤੋਂ ਵੀ ਆਰਾਮ ਨਹੀਂ ਆਇਆ।
ਓਕੇ ਜੀ।
ਇਹਨਾਂ ਕੋਲ ਜਦੋਂ ਲਿਆਏ, ਬਾਬਾ ਜੀ ਨੇ ਕਿਹਾ ਦੁਬਾਰੇ ਆਇਓ ਥੌਲਾ ਪਾਉਣ, ਦੁਬਾਰੇ ਅਸੀਂ ਨਹੀਂ ਆਏ, ਉਦੋਂ ਜਮਾਂ ਹੀ ਠੀਕ ਹੋ ਗਿਆ ਇੱਕ ਥੌਲੇ।
ਓਕੇ ਜੀ।
ਹਾਂਜੀ।
ਤੇ ਦੇਖ ਸਕਦੇ ਆ ਮਿੱਤਰੋ, ਤੇ ਸਿਰਫ ਆਪਣਾ ਹੱਥੀ ਤਿਆਰ ਕੀਤਾ ਹੋਇਆ ਤੇਲ, ਠੀਕ ਆ, ਉਹ ਦਿੰਦੇ ਆ ਤੇ ਆਪ ਹੱਥੀ ਸਭ ਕੁਝ ਦੇਖਦੇ ਆ, ਬਾਂਹ ਤੇ ਮੋਢੇ ਤੇ ਪੂਰਾ ਇਲਾਜ ਕਰਕੇ ਤੋਰਦੇ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇੱਕ ਵਾਰੀ ਜ਼ਰੂਰ ਪਹੁੰਚੋ।